Bikramjit Singh Majithia ਦੀਆਂ ਪਰੇਸ਼ਾਨੀਆਂ ਕੀ ਲੱਗ ਰਿਹਾ? ਜਿਹੜੀ ਬਹਿਸ ਹੋਈ ਹੈ ਉਹਦੇ ਵਿੱਚ ਪਰੇਸ਼ਾਨੀਆਂ ਘਟਣਗੀਆਂ ਜਾਂ ਵਧਣਗੀਆਂ, ਕੀ ਕੁਝ ਨਿਕਲ ਕੇ ਆਇਆ ਜੀ?
ਦੇਖੋ, ਕਈ ਵਾਰੀ ਬਹਿਸ ਦੇ ਵਿੱਚ ਜਦੋਂ ਅਦਾਲਤਾਂ ਦੇ ਵਿੱਚ ਬਹਿਸ ਹੁੰਦੀ ਹੈ ਤੇ ਦੋਨਾਂ ਧਿਰਾਂ ਨੂੰ ਲੱਗਦਾ ਵੀ ਫੈਸਲਾ ਸਾਡੇ ਹੱਕ ਦੇ ਵਿੱਚ ਆਏਗਾ।
ਸਾਡੇ ਹੱਕ 'ਚ, ਬਿਲਕੁਲ।
ਕਈ ਵਾਰੀ ਜਿਹੜਾ ਮੁਲਜ਼ਮ ਹੁੰਦਾ ਉਹਨੂੰ ਲੱਗਦਾ ਵੀ ਫੈਸਲਾ ਮੇਰੇ ਹੱਕ 'ਚ ਆਉਣਾ, ਮੇਰੇ ਵਕੀਲਾਂ ਨੇ ਬਹੁਤ ਵੱਡੀਆਂ ਦਲੀਲਾਂ ਦਿੱਤੀਆਂ।
ਹੂੰ
ਜਿਹੜੇ ਆਪਣੇ Bikram Majithia ਉਹਨਾਂ ਦੇ ਵਕੀਲ ਸੀਗੇ, ਉਹ ਬਹੁਤ ਸੀਨੀਅਰ ਵਕੀਲ ਨੇ, ਪੰਜਾਬ ਦੇ ਜਿਹੜੇ ਐਡਵੋਕੇਟ ਜਨਰਲ ਵੀ ਰਹਿ ਗਏ ਆ, ਸੁਪਰੀਮ ਕੋਰਟ ਦੇ ਵਿੱਚ ਕੇਸਾਂ 'ਚ ਜਾਂਦੇ ਆ।
ਜੀ ਜੀ ਹੂੰ
ਉਹਨਾਂ ਦੇ ਜਿਹੜਾ ਦਾਇਰਾ ਉਹ ਵੀ ਬਹੁਤ ਵਿਸ਼ਾਲ ਹੈ।
ਹੂੰ
ਉਹ ਕ੍ਰਿਮੀਨਲ ਕੇਸਾਂ ਦੇ ਵਿੱਚ ਉਹਨਾਂ ਦੀ ਖਾਸ ਮਹਾਰਤ ਹੈ। ਉਹਨਾਂ ਨੇ ਕਾਫੀ ਐਵੀਡੈਂਸ ਅੱਜ Bikram Majithia ਦੇ ਹੱਕ ਦੇ ਵਿੱਚ ਪੇਸ਼ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਜਿਹੜਾ ਕੇਸ ਹੈ ਹੇਠਾਂ ਚੱਲਦਾ, ਜ਼ਮਾਨਤ ਦੇਣੀ ਚਾਹੀਦੀ ਹੈ, ਜ਼ਮਾਨਤ ਲਈ ਉਹਦਾ ਬਣਦਾ ਮਤਲਬ ਹੱਕ, ਉਹਨੂੰ ਜ਼ਮਾਨਤ ਮਿਲਣੀ ਚਾਹੀਦੀ ਹੈ। ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਵੀ ਪੇਸ਼ ਹੋਏ, ਉਹਨਾਂ ਦੇ ਨਾਲ ਹੋਰ ਵਕੀਲ ਵੀ ਕਈ ਪੇਸ਼ ਹੋਏ।
ਜੀ ਹੂੰ
ਇਹਦੇ ਵਿੱਚ ਜਿੰਨਾ ਕੁ ਸਾਡੀ ਜਾਣਕਾਰੀ ਹੈ, ਇਹਨਾਂ ਨੂੰ ਜਿਹੜੀ ਸਰਕਾਰੀ ਧਿਰ ਆ, ਇਹਨੂੰ ਜਿਹੜਾ ਕੋਈ ਨਾ ਕੁਝ ਜਿਹੜੀਆਂ ਉੱਥੇ ਫਟਕਾਰਾਂ ਕਹਿੰਦੇ ਪਾਈਆਂ ਗਈਆਂ, ਤੇ ਉਹਦੇ ਵਿੱਚ ਥੋੜ੍ਹੀ ਜਿਹੀ ਸਥਿਤੀ ਜਿਹੜੀ ਆ ਉਹ ਮਜੀਠੀਏ ਨੂੰ ਜ਼ਮਾਨਤ ਮਿਲਣ ਵਾਲੇ ਪਾਸੇ ਵੱਲ ਦੀ ਗੱਲ ਤੁਰ ਸਕਦੀ ਹੈ, ਉਹਨਾਂ ਨੂੰ ਜ਼ਮਾਨਤ ਮਿਲ ਸਕਦੀ ਹੈ।
ਹੂੰ ਬਿਲਕੁਲ
ਅਜੇ ਥੋੜ੍ਹਾ ਜਿਹਾ ਦਲੀਲਾਂ ਹੋਰ ਜਿਹੜੀਆਂ ਇਹਦੇ 'ਚ ਪੇਸ਼ ਹੋਣਗੀਆਂ, ਕੁਝ ਹੋਰ, ਮਤਲਬ 90% ਤੋਂ ਉੱਪਰ ਕਿਹਾ ਜਾਂਦਾ ਵੀ ਗੱਲਬਾਤ ਅੱਜ ਨਿਬੜ ਗਈ ਹੈ।
ਬਿਲਕੁਲ ਜੀ। ਸੋ ਇਹ ਕਲੀਅਰ ਹੋ ਜਾਵੇਗਾ ਜੀ।
ਜੇ ਕੁਝ ਰਹਿ ਗਿਆ ਪੱਖ ਇੱਕ ਅੱਧੇ ਦਿਨ 'ਚ ਕੱਲ੍ਹ ਆ ਸਕਦਾ, ਕਲੀਅਰ ਹੋ ਜਾਏਗਾ, ਤੇ ਅਗਲੇ ਕੁਝ ਦਿਨਾਂ ਦੇ ਵਿੱਚ ਇਹ ਗੱਲ ਸਾਹਮਣੇ ਆ ਜਾਏਗੀ ਕਿ Bikram Majithia ਨੂੰ ਬੇਲ ਮਿਲਦੀ ਕਿ ਨਹੀਂ ਮਿਲਦੀ।
ਬਿਲਕੁਲ। ਹੂੰ
ਪਰ ਕੇਸ ਇਹ ਵੀ ਜਿਹੜਾ ਹਰਚਰਨ ਭੁੱਲਰ ਹੋਣਾਂ ਦੇ ਮਾਮਲੇ ਨਾਲੋਂ ਜ਼ਿਆਦਾ ਮਤਲਬ ਹਾਈ ਪ੍ਰੋਫਾਈਲ ਹੈ, ਜ਼ਿਆਦਾ ਵੱਡਾ ਹੈ, ਬਹੁਤ ਚਰਚਾ ਦਾ ਵਿਸ਼ਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆ, ਉਹਨਾਂ ਦੇ ਕਰੀਬੀ ਰਿਸ਼ਤੇਦਾਰ ਨੇ, ਉਹਨਾਂ ਦੇ ਸਾਲੇ ਨੇ, ਤੇ ਪਹਿਲਾਂ ਸਾਬਕਾ ਮੰਤਰੀ ਵੀ ਰਹਿ ਚੁੱਕੇ ਆ, ਕਦੇ ਯੂਥ ਵਿੰਗ ਦੇ ਵੀ ਆਗੂ ਰਹਿ ਗਏ, ਤੇ ਇਸ ਕਰਕੇ ਚਰਚਾ ਦੇ ਵਿੱਚ ਹੈ।
ਹੂੰ ਬਿਲਕੁਲ ਜੀ ਜੀ।
ਤੇ ਇਹ ਵੀ ਇਹਨਾਂ ਦੇ ਜਿਹੜੇ ਇਹਨਾਂ ਦੀ ਭੈਣ ਹਰਸਿਮਰਤ ਕੌਰ ਬਾਦਲ, ਉਹ ਵੀ ਦਲੀਲਾਂ ਦਿੰਦੀ ਵੀ ਇਹ ਸਰਕਾਰ ਦੇ ਬਖੀਏ ਦੇੜਦਾ ਸੀ, ਇਸ ਕਰਕੇ ਸਰਕਾਰ ਇਹਨਾਂ ਦੇ ਖਿਲਾਫ ਹੈ, ਹੋਰ ਰਾਜਸੀ ਕਿੜ ਕੱਢਣ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਹੂੰ
ਪਰ ਜਦੋਂ ਅਦਾਲਤ ਦੇ ਵਿੱਚ ਮਾਮਲਾ ਪੇਸ਼ ਹੁੰਦਾ, ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਮਾਮਲਾ, ਉਹ ਵੀ ਇਸ ਪਰਿਵਾਰ ਨਾਲ ਜੋੜਿਆ ਜਾਂਦਾ, ਖਾਸ ਕਰਕੇ Bikram Majithia ਨਾਲ। ਮਤਲਬ ਅਜੇ ਤੱਕ ਉਸ ਮਾਮਲੇ ਦੇ ਵਿੱਚ ਵੀ ਕੋਈ ਗੱਲ ਅੱਗੇ ਆਈ ਨਹੀਂ ਗੀ।
ਦੋਸ਼ ਅਜੇ ਸਾਬਤ ਨਹੀਂ ਹੋਏ ਜੀ,
ਹਾਂ, ਜਿੰਨਾ ਚਿਰ ਸਾਬਤ ਨਹੀਂ ਹੋ ਜਾਂਦੇ ਓਨਾ ਚਿਰ ਅਸੀਂ ਕੁਝ ਨਹੀਂ ਕਹਿ ਸਕਦੇ, ਹਾਂ, ਟਿੱਪਣੀ ਕਰਨੀ ਮੁਸ਼ਕਲ ਹੁੰਦੀ ਹੈ।
ਟਿੱਪਣੀ ਨਹੀਂ ਕੀਤੀ ਜਾ ਸਕਦੀ। ਬਿਲਕੁਲ ਜੀ, ਬਿਲਕੁਲ।
ਪਰ ਇਹ ਹਕੀਕਤ ਹੈ ਕਿ ਇਸ ਕਿਸਮ ਦੇ ਦਲੀਲਾਂ ਜਿਹੜੀਆਂ ਪਹਿਲਾਂ ਵੀ ਆਉਂਦੀਆਂ ਰਹੀਆਂ, ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਪਿਛਲੇ ਦਿਨੀ ਕਹਿ ਦਿੱਤਾ ਜਾਂਦਾ ਵੀ ਉਹ ਗੱਲਾਂ ਆਈਆਂ ਸੀ, ਖਬਰਾਂ ਵੀ ਛਪੀਆਂ ਸੀ ਵੀ ਉਸ ਸਮੇਂ ਤੇ ਚਿੱਟੇ ਦਾ ਨਾਂ ਹੀ ਨਹੀਂ ਸੀ ਹੁੰਦਾ, ਤਾਂ ਉਹ ਕਹਿੰਦੇ ਵੀ ਚਿੱਟੇ ਦਾ ਨਾਂ ਨਹੀਂ ਸੀ ਹੁੰਦਾ ਉਦੋਂ Bikram Majithia ਹੁੰਦਾ ਸੀਗਾ।
ਹੂੰ ਹੂੰ
ਮਤਲਬ ਇਸ ਤਰੀਕੇ ਦੀਆਂ ਗੱਲਾਂ ਵੀ ਜਿਹੜੀਆਂ ਹੋਈਆਂ, ਹੁਣ ਇਹ ਮਸਲਾ ਕਿੱਧਰ ਨੂੰ ਜਾਏਗਾ ਇਹ ਤਾਂ ਅਦਾਲਤ ਜਿਹੜੇ ਜੱਜ ਸਾਹਿਬ ਹਨ ਉਹ ਬਿਹਤਰ ਜਾਣਦੇ ਆ।
ਬਿਲਕੁਲ ਜੀ। ਹੂੰ
ਵਕੀਲਾਂ ਨੂੰ ਵੀ ਕਈ ਵਾਰੀ ਨਹੀਂ ਪਤਾ ਹੁੰਦਾ, ਪਰ ਜਿਹੜਾ ਜਿਹਨੇ ਫੈਸਲਾ ਕਰਨਾ ਉਹਨੂੰ ਵੱਧ ਪਤਾ ਹੁੰਦਾ। ਨਹੀਂ ਇੱਥੋਂ ਹੱਲ ਹੋਇਆ ਤਾਂ ਸੁਪਰੀਮ ਕੋਰਟ 'ਚ ਜਾ ਕੇ ਬੇਲ ਦਾ ਮਾਮਲਾ ਚੱਲੇਗਾ।
ਬਿਲਕੁਲ।
ਸੋ ਇਸ ਕਰਕੇ ਅਲਟੀਮੇਟਲੀ ਬੇਲ ਮਿਲ ਸਕਦੀ ਹੈ ਤੇ ਜਾਂ ਨਹੀਂ ਇੱਥੋਂ ਮਿਲੀ ਤਾਂ ਅੱਗੇ ਜਾਇਆ ਜਾ ਸਕਦਾ।
ਬਿਲਕੁਲ।
ਇਹ ਹੁਣ ਅਜੇ ਅਸੀਂ ਇਸ ਮਾਮਲੇ ਤੇ ਬਾਹਲਾ ਕੁਝ ਨਹੀਂ ਕਹਿ ਸਕਦੇ। ਇਹ ਜਦੋਂ ਮਾਮਲਾ ਸਾਹਮਣੇ ਆਏਗਾ, ਅਗਲੀ ਫੈਸਲਾ ਆਏਗਾ, ਉਦੋਂ ਹੀ ਕੋਈ ਗੱਲ ਕਹੀ ਜਾ ਸਕਦੀ।
ਬਿਲਕੁਲ ਜੀ। ਹੂੰ। ਬਿਲਕੁਲ।